ਕਾਂਗਰਸ ਨੇ ਖਡੂਰ ਸਾਹਿਬ ਜ਼ਿਮਨੀ ਚੋਣ ਨਾ ਲੜਨ ਦਾ ਸਹੀ ਫੈਸਲਾ ਕੀਤਾ ਹੈ। ਇਹ ਜ਼ਿਮਨੀ ਚੋਣ ਇਸ ਕਰਕੇ ਕਰਵਾਉਣੀ ਪਈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਸਲੇ ਨੂੰ ਲੈ ਕੇ ਉੱਥੋਂ ਦੇ ਕਾਂਗਰਸ ਵਿਧਾਇਕ ਰਮਨਜੀਤ ਸਿੰਘ ਸਿੱਕੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਕਿਉਂਕਿ ਬੇਅਦਬੀ ਦੇ ਮਸਲੇ ਹਾਲੇ ਸੁਲਝਾਏ ਨਹੀਂ ਗਏ, ਕਾਂਗਰਸ ਵੱਲੋਂ ਜਾਂ ਸਿੱਕੀ ਵੱਲੋਂ ਇਹ ਚੋਣ ਲੜਨਾ ਉਹਨਾਂ ਦੇ ਪਹਿਲੇ ਫੈਸਲੇ ਨੂੰ ਨਕਾਰਨਾ ਸਾਬਤ ਹੋਣਾ ਸੀ। ਵੈਸੇ ਵੀ ਕਾਂਗਰਸ ਦੀ ਸਥਿਤੀ ਇਸ ਵੇਲੇ ਬਹੁਤੀ ਮਜ਼ਬੂਤ ਨਜ਼ਰ ਨਹੀਂ ਆ ਰਹੀ। ਕੈਪਟਨ ਅਮਰਿੰਦਰ ਸਿੰਘ ਨੂੰ ਪਾਰਟੀ ਦੇ ਵਰਕਰਾਂ ਵੱਲੋਂ ਅਤੇ ਲੋਕਾਂ ਵੱਲੋਂ ਚੰਗਾ ਹੁੰਗਾਰਾ ਮਿਲਿਆ ਹੈ, ਪਰ ਉਹ ਪਾਰਟੀ ਵਿੱਚ ਹਾਲੇ ਨਵੀਂ ਜਾਨ ਪਾਉਣ 'ਚ ਕਾਮਯਾਬ ਨਹੀਂ ਹੋਏ। ਲੋਕਾਂ ਵੱਲੋਂ ਹਾਲੇ ਆਪ ਨੂੰ ਆਪ ਪਾਰਟੀ ਨੂੰ ਜ਼ਿਆਦਾ ਸਮਰਥਨ ਮਿਲ ਰਿਹਾ ਲੱਗਦਾ ਹੈ। ਸੋ ਇਸ ਮੌਕੇ ਤੇ ਦੋਵੇਂ ਪਾਰਟੀਆਂ ਵੱਲੋਂ, ਯਾਨੀ ਕਾਂਗਰਸ ਅਤੇ ਆਪ ਵੱਲੋਂ, ਚੋਣ ਨਾ ਲੜਨਾ ਇੱਕ ਸਹੀ tactical move ਹੈ, ਯਾਨੀ ਢੁਕਵਾਂ ਕਦਮ ਜਾਪਦਾ ਹੈ। ਸੱਤਾਧਿਰ ਪਾਰਟੀਆਂ ਆਮ ਤੌਰ ਤੇ ਜ਼ਿਮਨੀ ਚੋਣਾਂ ਜਿੱਤਣ 'ਚ ਕਾਮਯਾਬ ਹੁੰਦੀਆਂ ਨੇ, ਅਤੇ ਖਡੂਰ ਸਾਹਿਬ 'ਚ ਜਿਹੜੀ ਵੀ ਪਾਰਟੀ ਚੋਣ ਹਾਰੇਗੀ, ਉਸ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਕੁਝ ਹੱਦ ਤੱਕ ਨੁਕਸਾਨ ਹੋ ਸਕਦਾ ਹੈ। ਕਾਂਗਰਸ ਵੱਲੋਂ ਚੋਣ ਨਾ ਲੜਨ ਦਾ ਮਤਲਬ ਹੈ ਕਿ ਹੁਣ ਖਡੂਰ ਸਾਹਿਬ 'ਚ ਸਿੱਧਾ ਮੁਕਾਬਲਾ ਹੋਵੇਗਾ। ਇੱਕ ਪਾਸੇ ਅਕਾਲੀ ਦਲ ਦੇ ਉਮੀਦਵਾਰ ਨੇ ਰਵਿੰਦਰ ਸਿੰਘ ਬ੍ਰਹਮਪੁਰਾ ਅਤੇ ਦੂਜੇ ਪਾਸੇ ਨੇ ਆਜ਼ਾਦ ਉਮੀਦਵਾਰ ਭਾਈ ਬਲਦੀਪ ਸਿੰਘ। ਇਸ ਵੇਲੇ ਬ੍ਰਹਮਪੁਰ ਬ੍ਰਹਮਪੁਰਾ ਦਾ ਪਲੜਾ ਜਿਹੜਾ ਵਾ ਉਹ ਹਾਵੀ ਜਾਪਦਾ ਹੈ, ਪਰ ਜੇ ਬਲਦੀਪ ਸਿੰਘ ਨੂੰ ਕਾਂਗਰਸ ਅਤੇ ਆਪ ਸਮਰਥਕਾਂ ਦਾ ਹੁਲਾਰਾ ਮਿਲਿਆ ਤਾਂ ਉਹ ਸਭ ਨੂੰ ਹੈਰਾਨ ਵੀ ਕਰ ਸਕਦੇ ਨੇ।